ਅੱਛਾ।
ਇਹ ਕਬੂਤਰ ਛੁੱਟੇ ਸੀਗੇ ਆਪਣੇ ਸਲੇਮਪੁਰੇ ਰੋਪੜ ਜ਼ਿਲ੍ਹੇ 'ਚ।
ਅੱਛਾ, ਠੀਕ ਆ।
ਮਤਲਬ ਕਿ ਅੰਡੇ ਪੰਜ ਫਿਰਦੇ ਦੇ, ਉਹ ਵੰਡਣ ਨੂੰ ਕਹਿੰਦੇ ਵੰਡੇ ਨਹੀਂ, ਸਾਡਾ ਪੰਜਵਾਂ ਕਬੂਤਰ ਬਹਿ ਗਿਆ ਤਾ ਇਹ।
ਹਾਂ, ਠੀਕ ਜੀ। ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਪਹੁੰਚੇ ਆ ਆਪਣੇ ਬਾਈ ਕੋਲ ਚੀਨਾ ਮੋਰਿੰਡਾ ਦੇ ਕਬੂਤਰ ਬਾਈ, ਕਿਉਂਕਿ ਇੱਧਰ ਆਪਣੇ ਵੀਰ ਨੇ ਇੱਧਰ ਕਬੂਤਰ ਰੱਖੇ ਹੋਏ ਆ ਸਹੇੜੀ, ਤੇ ਇੱਧਰ ਅਮਨਾ ਵੀਰ ਖੜਾ, ਤੇ ਉਹਦੇ ਕਬੂਤਰ ਨਾਲ ਨਾਲ ਸ਼ੌਂਕ ਚਲੋ ਆਪਣੇ ਵੀਰ ਦੇ ਵੀ ਕਬੂਤਰਾਂ ਦਾ ਕਰੀਏ ਹਨਾ। ਤੇ ਬਾਈ ਆਏ ਆ ਇੱਧਰ ਵੀਰ ਕੋਲ, ਚਲੋ ਮਿਲਦੇ ਆ ਬਾਈ ਕੇ, ਕਰਦੇ ਆ ਗੱਲਬਾਤ ਹਨਾ, ਜੋ ਵੀ ਕਬੂਤਰ ਦਿਖਾਉਣੇ ਤੇ ਬਾਈ ਦੇ ਤੁਹਾਨੂੰ। ਕੀ ਹਾਲ ਆ ਵੀਰ?
ਕੀ ਹਾਲ ਹੈ ਵੀਰ ਜੀ? ਹੋਰ ਠੀਕ ਠਾਕ ਹੈ ਜੀ?
ਵਾਹ ਵਧੀਆ ਭਰਾ। ਹਾਂ ਜੀ ਹਾਂ, ਐਂ ਚੜ੍ਹਦੀ ਕਲਾ ਵੀਰ।
ਹੋਰ ਜੀ?
ਹਾਂ ਠੀਕ ਠਾਕ ਆ। ਅਮਨ ਕੀ ਹਾਲ ਆ ਵੀਰੇ? ਹਾਂ ਵਧੀਆ ਠੀਕ ਠਾਕ। ਤੇ ਇੱਧਰ ਬਾਈ ਆਪਣੇ ਨਾਲ ਦੇ ਵੀ ਆਏ ਵੇ ਬੰਦੇ। ਆ ਜਾ ਵੀਰ ਅੰਦਰ ਨੂੰ ਆ ਜਾਓ, ਆ ਜਾਓ, ਆ ਜਾਓ ਅੰਦਰ ਨੂੰ ਆ ਜਾਓ। ਹਾਂ ਤੇ ਆਹ ਵੀਰ ਦੇ ਬਾਈ ਇੱਧਰ ਕਬੂਤਰ ਆ, ਕਿਉਂਕਿ ਬਾਈ ਨੇ ਧੁੱਪਾਂ ਵਿੱਚ ਛਤਰੀਆਂ ਉੱਪਰ ਕੱਢੇ ਹੋਏ ਆ ਜਾਲ ਵਿੱਚ। ਤੇ ਵੀਰ ਦਾ ਪਿੰਡ ਵੀਰੇ, ਪਿੰਡ ਆਪਣਾ ਮੋਰਿੰਡਾ ਹੈ?
ਹਾਂਜੀ, ਮੋਰਿੰਡਾ ਜੀ।
ਹਾਂ ਠੀਕ ਆ ਠੀਕ ਆ। ਤੇ ਹੋਰ ਵੀਰੇ ਕਿਆ ਕਬੂਤਰ ਤੁਸੀਂ ਕਿਹਨਾਂ ਦੇ ਨਾਲ ਨਾਲ ਉਡਾਉਂਦੇ ਆ?
ਬਾਈ ਆਪਣਾ ਬੰਦੇ ਤਾਂ ਬਹੁਤ ਹੈ ਜੀ, ਤੇ ਆਪਣਾ ਬਾਈ ਇੱਕ ਵਿੱਕਾ ਕੈਨੇਡਾ, ਤੇ ਆਪਣਾ ਇੱਕ ਮੋਰਿੰਡੇ ਵਾਲਾ ਚੰਦ ਮੋਰਿੰਡਾ, ਬਾਕੀ ਹੋਰ ਵੀ ਬਹੁਤ ਆ, ਫਿਰ ਬਹੁਤ ਲਿਸਟ ਬੜੀ ਹੋ ਜਾਣੀ ਨਾਮਾਂ ਦੀ।
ਠੀਕ ਆ। ਹਾਂ ਠੀਕ ਆ। ਨਾ ਠੀਕ ਆ ਠੀਕ ਆ, ਵਧੀਆ
ਹਾਂ ਜੀ ਹਾਂ,
ਕੰਗ ਗਰੁੱਪ ਗਰੁੱਪ ਕਹਿੰਦੇ ਵੀਰੇ ਪੂਰਾ ਕੰਗ ਦਾ।
ਵਧੀਆ, ਸਹੀ ਗੱਲ ਆ। ਅੱਛਾ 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 ਅੱਛਾ।
ਕੰਗ ਕੈਨੇਡਾ ਗਰੁੱਪ ਹੈ ਆਪਣਾ ਸਾਰਾ। ਹਾਂ ਜੀ ਹਾਂ,
ਤੇ ਬਾਈ ਬਹੁਤ ਸੋਹਣੇ ਕਬੂਤਰ ਤੇ ਬਾਈ ਕੇ ਮਿਲ ਕੇ ਬਾਈ ਬਹੁਤ ਵਧੀਆ ਲੱਗਿਆ। ਤੇ ਬਾਈ ਇਹਨਾਂ ਦੇ ਕਬੂਤਰ ਵੀ ਬਹੁਤ ਚੰਗੇ ਆ ਬਾਈ ਦੇ। ਤੇ ਇੱਧਰ ਅਮਨ ਬਾਈ ਦੇ ਵੀ ਕਬੂਤਰ ਦੇਖ ਕੇ ਆਏ ਆ, ਤੇ ਉੱਧਰ ਵੀ ਬਾਈ ਕੋਲ ਬਾਈ ਦੇ ਨਾਲ ਇਹਨਾਂ ਦਾ ਬਹੁਤ ਪਿਆਰ ਆ। ਤੇ ਬਾਈ ਉਹਨਾਂ ਦਾ ਵੀ ਸ਼ੌਂਕ ਕਬੂਤਰਾਂ ਦਾ ਕਰੀਏ ਮੈਂ ਕਿਹਾ ਜਾ ਕੇ। ਤੇ ਬਾਈ ਆਉਣਾ ਜ਼ਰੂਰੀ ਤਾਂ ਬਾਈ ਇਹਨਾਂ ਕੋਲ, ਕਿਉਂਕਿ ਬਾਈ ਬਾਈ ਇਹਨਾਂ ਦੇ ਕਬੂਤਰ ਆ ਨਾ ਜਿਹੜੇ ਬਾਈ ਇਸ ਸੀਜ਼ਨ ਵੀ ਵਧੀਆ ਉੱਡੇ ਆ ਹਨਾ ਬਾਈ।
ਹਾਂਜੀ ਹਾਂਜੀ।
ਹਾਂ ਤੇ ਬਾਈ ਬਾਜ਼ੀਆਂ ਜਿਹੜੀਆਂ ਛੱਡਦੇ ਆ ਤੁਸੀਂ ਕਦੋਂ ਕੋਈ ਕਰਨੀ ਛੱਡਣੀਆਂ ਸ਼ੁਰੂ ਕਰਦੇ ਆ?
ਬਾਈ ਆਪਾਂ ਤਾਂ ਬਸ ਉਹੀ ਆ, ਦੋ ਮਹੀਨੇ ਛੱਡੀ ਦੀਆਂ ਪੂਰੀਆਂ ਗਰਮੀ ਵਾਲੀਆਂ ਵੀ ਪੰਤਾਲੀ ਛਿਆਲੀ ਟੈਂਪਰੇਚਰ ਲਈ ਛੱਡੀ ਦੀਆਂ, ਜੇ ਧਰਮ ਕਦਰਾਂ ਦੀ ਆ
ਠੀਕ ਆ, ਗਰਮੀ ਵਾਲੀਆਂ ਪੂਰੀਆਂ ਹੈ। ਹਾਂ ਠੀਕ ਆ ਠੀਕ ਆ। ਹਾਂ ਸਹੀ ਗੱਲ ਆ ਵੀਰੇ ਇਹ ਤਾਂ।
ਆਪਾਂ ਛੱਡੀ ਦੀ ਉਹ, ਫਿਰ ਉਹਦਾ ਕਿਆ ਫਾਇਦਾ ਆਪਾਂ ਛੱਡੀਏ, ਰਹਿ ਜਾਣ ਵੀਹ ਕਬੂਤਰ ਤੀਹ ਕਬੂਤਰਾਂ ਦਾ ਕੋਈ ਫਾਇਦਾ ਨਹੀਂ।
ਹਾਂ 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 ਇਹ ਤਾਂ ਹੈ। ਤੇ ਬਾਈ ਜਿਹੜੇ ਆਪਣੇ ਇਹ ਕਬੂਤਰ ਬਣੇ ਹੋਏ ਆ, ਤੇ ਤੁਸੀਂ ਦੱਸ ਸਕਦੇ ਵੀ ਇਹ ਬਲੱਡ ਤੁਸੀਂ ਕਿੱਥੋਂ ਤਿਆਰ ਕਰਿਆ ਤਾਂ ਹਨਾ, ਤੇ ਕਿੱਥੋਂ ਆਇਆ ਇਹ?
ਕੁਝ ਕੁ ਬਾਈ ਆਪਣਾ ਭਰਾ ਆ ਛੋਟਾ ਬਿਮਲ ਆ ਮੁੰਡਾ, ਮੋਰਿੰਡੇ ਦਾ ਹੀ ਆ, ਤੇ ਉਹਦੇ ਕੋਲ ਕਬੂਤਰ ਰੱਖੇ ਹੋਏ ਤੇ ਮਤਲਬ ਕਿ ਅੱਜ ਦੇ ਚਾਰ ਪੰਜ ਸਾਲ ਪਹਿਲਾਂ ਅਸੀਂ ਸ਼ੌਂਕ ਨਹੀਂ ਰੱਖੇ ਹੋਏ ਤੇ ਅਸੀਂ ਬਾਜੀ ਬੂਜੀ ਛੱਡਦੇ, ਬਾਜੀ ਦਾ ਅਸੀਂ ਤਿੰਨ ਕੁ ਸਾਲ ਦੇ ਛੱਡਣ ਲੱਗੇ ਆ।
ਹਾਂ ਹਾਂ ਠੀਕ ਆ ਠੀਕ ਆ ਵੀਰੇ। ਅੱਛਾ
ਤੇ ਕੁਛ ਕੁ ਕਬੂਤਰ ਮੇਰੇ ਤੇ ਕੁਛ ਕੁ ਉਹਦੇ ਤੇ, ਅਸੀਂ ਦੋਹਾਂ ਨੇ ਮਿੱਸੇ ਕਰਕੇ ਮਤਲਬ ਕੀ ਕਰਿਆ ਕਬੂਤਰ।
ਹੂੰ ਠੀਕ ਆ ਠੀਕ ਆ।
ਹਾਂ ਜੀ
ਅੱਛਾ ਮਿਕਸ ਕਰਕੇ ਜਾਣੀ ਕਿ ਕਬੂਤਰਾਂ ਦਾ ਤੁਸੀਂ ਇਹ ਬਲੱਡ ਬਣਾਇਆ ਕਬੂਤਰਾਂ ਦਾ। ਤੇ ਰਿਕਾਰਡ ਰਿਕਾਰਡ ਕਬੂਤਰਾਂ ਦਾ ਫਿਰ ਕਿੱਦਾਂ ਰਿਹਾ ਇਹਨਾਂ ਦਾ?
ਹਾਂ ਜੀ ਹਾਂ ਬਾਈ ਵਧੀਆ ਰਿਹਾ ਐਤਕੀ, ਨਵੇਂ ਜੋੜੇ ਦੇ ਬੱਚੇ ਤੇ ਆਹ ਇਹਦਾ ਭਾਈ ਦਾ,
ਹੂੰ ਹੂੰ
ਆਹ ਕਬੂਤਰ ਦਾ ਭਾਈ ਦਾ ਜੀ।
ਅੱਛਾ
ਆਹ ਦੇਖ ਲਓ।
ਇਹਦਾ ਬਾਈ ਤਿੰਨ ਤਿੰਨ ਬਾਜੀ ਜਿੱਤੇ ਦਾ ਭਾਈ।
ਅੱਛਾ, ਠੀਕ ਆ।
ਹਾਂਜੀ ਹਾਂ, ਚਾਰ ਛੱਡੇ ਦਾ, ਪਹਿਲੀ ਹਰ ਗਿਆ ਦਾ, ਕਬੂਤਰ ਖੋਲਤੇ ਤੇ ਉੱਥੇ ਪਿੰਡ 'ਚ।
ਹਾਂ ਹਾਂ।
ਨਾਮ ਦਾ ਕਾਹਨੂੰ ਲੈਣਾ
ਤੇ ਕਿਹੜੇ ਪਿੰਡ ਦਾ ਬਈ ਗੱਲ ਇਹ?
ਆਪਣੇ ਇੱਥੇ ਹੀ ਬਾਈ, ਚਲੋ ਨਾਮ ਤਾਂ ਕਾਹਨੂੰ ਲੈਣਾ, ਕਾਹਨੂੰ ਬੰਦੇ ਜਾਣ ਪਛਾਣ ਦੇ ਉਹ ਵੀ।
ਅੱਛਾ ਅੱਛਾ, ਚਲੋ ਕੋਈ ਨਾ, ਕੁਝ ਗੱਲਾਂ, ਚਲੋ ਠੀਕ ਆ, ਠੀਕ ਆ ਕੁਝ।
ਤੇ ਉਹਦੇ ਬਾਅਦ ਪਹਿਲੀ ਬਾਈ ਜਿੱਤਿਆ ਹਰਗਣਾ, ਦੂਜੀ ਬਾਈ ਜਿੱਤਿਆ ਆਪਣੀ ਆਹ ਉਰੇ ਬੱਤੀ ਸੌ ਨੂੰ ਉੱਡੇ ਸੀਗੇ ਇੱਕ ਸੌ ਅਠੱਤੀ ਕਬੂਤਰ ਪਥਰੇੜੀਆਂ।
ਹਾਂ, ਠੀਕ ਆ, ਠੀਕ ਆ ਵੀਰੇ।
ਦੂਜੀ ਬਾਈ ਉੱਥੇ, ਤੀਜੀ ਬਾਈ ਉੱਥੇ ਜਿੱਤਿਆ ਗਹਿਲੇ ਵਾਲਾ ਬੌਂਦਲੀ ਕੋਲ।
ਹੂੰ, ਠੀਕ ਆ।
ਉਸੇ ਕਬੂਤਰਾਂ ਉਹਨਾਂ ਫੜ ਲਿਆ, ਕਬੂਤਰ ਦਿੱਤਾ ਨਹੀਂ ਉਹਨਾਂ ਨੇ ਬੌਂਦਲੀ ਵਾਲੇ।
ਤੇ ਬਾਈ ਨੌਂਦਰਾਂ ਦਿਖਾਇਓ, ਨੌਂਦਰਾਂ ਬਹੁਤ ਵੱਡੀਆਂ ਵੱਡੀਆਂ ਬੱਚੇ ਦੀਆਂ।
ਹਾਂਜੀ
ਹਾਂ ਬਿਲਕੁਲ ਬਾਈ, ਜਾਮ ਆ ਕਬੂਤਰ ਇਹ ਤੇ ਨੌਂਦਰਾਂ ਤੇ ਪਤਾ ਅੱਖਾਂ ਚਿੱਟੀਆਂ ਅੱਖਾਂ ਦਾ।
ਹਾਂਜੀ, ਇਹ ਕੱਢਦੀ ਚਿੱਟੀਆਂ ਅੱਖਾਂ ਦੇ ਕਾਲੀ ਨੋਕਾਂ ਦੇ।
ਹਾਂ ਵਧੀਆ। ਅੱਛਾ
ਬਾਪ ਇਹਦਾ ਜਰਦਾ ਕਬੂਤਰੀ ਬਿੱਲੀ ਆ। ਇਹਦੀ ਇਹਦੀ ਮਾਂ ਉਹਦੇ ਕੋਲ ਤੇ ਆਈ ਵੀ ਆ, ਨੀਸ਼ਾ ਮੁੰਡਾ ਮੋਰਿੰਡੇ ਵਾਲਾ ਨੀਸ਼ਾ, ਉਹਦੇ ਕੋਲ ਤੇ ਆਈ ਵੀ ਆ।
ਅੱਛਾ, ਠੀਕ ਆ, ਠੀਕ ਆ। ਹਾਂ ਹਾਂ ਹਾਂ, ਠੀਕ ਆ ਵੀਰੇ,
ਕੁਝ ਕਬੂਤਰ ਉਹਨਾਂ ਦੇ ਵਿੱਚ ਹੈਗੇ ਆ ਸਾਡੇ ਕੋਲ, ਮਿੱਸੇ ਉਹਨਾਂ ਨਾਲੇ ਕਰੇ ਵੇ ਸੀ।
ਠੀਕ ਆ ਜੀ। ਤੇ
ਹੋਰ ਕਿੱਥੇ ਕਿੱਥੇ ਛੱਡੀ ਬਾਈ ਬਾਜੀ, ਮਾੜਾ ਜਿਹਾ ਦੱਸ ਦਿਓ ਤੁਸੀਂ ਆਪੇ ਦੱਸ ਦਿਓ।
ਬਾਜ਼ੀਆਂ ਬਹੁਤ ਛੱਡੀਆਂ ਬਾਈ, ਆਪਣਾ ਹੱਥ ਇਸ ਬਾਰੇ ਖੁੱਲਿਆ।
ਅੱਛਾ,
ਅੱਛਾ, ਠੀਕ ਆ।
ਤਿੰਨ ਚਾਰ ਚਾਰ ਸਾਲ ਹਰਦੇ ਨਹੀਂ ਹੋ ਗਏ ਸਾਨੂੰ,
ਅੱਛਾ,
ਠੀਕ ਆ ਠੀਕ ਆ।
ਇਸ ਬਾਰੇ ਹੱਥ ਖੁੱਲਿਆ ਆਪਣਾ ਜੀ।
ਬਾਕੀ ਹੋਰ ਆਪਣਾ ਕਰਾਇਓ ਮਾੜਾ ਜਿਹਾ ਸ਼ੌਂਕ ਕਰਾ ਦਿਓ ਕਬੂਤਰਾਂ ਦਾ।
ਨਾ ਬਹੁਤ ਵਧੀਆ ਗੱਲ ਤਾਂ।
ਆ ਵੀ ਆਈ ਆਪਣਾ ਆਪਣਾ ਉਹੀ ਆ ਵੀ ਆਪਣਾ ਭਰਾ ਆ ਛੋਟਾ, ਇਹਦੇ ਘਰੇ ਕਬੂਤਰ ਰੱਖੇ ਹੋਏ ਨੇ ਆਪਾਂ ਨੇ।
ਠੀਕ ਆ ਵੀਰੇ। ਹੂੰ,
ਇਹਦਾ ਭਾਈ ਵੀ ਤਿੰਨ ਵਾਰੀ ਜਿੱਤਿਆ ਜੀ ਆਹ ਕਬੂਤਰ ਦਾ। ਉਹ ਉਹਦਾ ਜਿਹੜਾ ਮਤਲਬ ਕਿ ਰਿਸ਼ਤੇਦਾਰ ਉਹਨੂੰ ਦਿੱਤਾ ਹੋਇਆ ਤਾਂ ਤਿੰਨ ਵਾਰ ਜਿੱਤਿਆ ਉਹਦੇ ਕੋਲ ਜਾ ਕੇ।
ਠੀਕ ਆ, ਠੀਕ ਆ। ਤੇ ਬਾਈ ਮੈਂ ਤਾਂ ਇੱਕ ਹੋਰ ਦੇਖਦਾ ਵੀ ਐਤਕੀ ਸ਼ਾਇਦ ਕਬੂਤਰ ਨੂੰ ਪੱਟਣ ਦੀ ਲੋੜ ਨਾ ਹੀ ਪਵੇ, ਜਿਹੜੇ ਹਿਸਾਬ ਅਗਲੇ ਪਰ ਝਾੜਦੇ ਹੈਂ।
ਇਹ ਆਪਣੇ ਹੈ ਇਸ ਹਿਸਾਬ ਨਾਲ ਆ ਰਹੀ, ਕੋਈ ਨੌਵੀਂ ਚ ਕੋਈ ਅੱਠਵੀਂ ਚ, ਸਾਰੇ ਐਵੇਂ ਆ ਰਹੇ।
ਹਾਂ, ਤੇ ਹੁਣ ਪਰ ਝਾੜ ਰਹੇ ਆ ਕਬੂਤਰ, ਜਦੋਂ ਇਹਨਾਂ ਨੇ ਐਨ ਬਿਲਕੁਲ ਸਾਫ਼ ਹੋ ਜਾਣਾ।
ਸਾਫ ਹੋ ਜਾਣਾ ਇਹਨਾਂ ਨੇ।
ਉਹ ਫੜਿਓ ਬਾਈ, ਉਹ ਕਾਲਾ
ਹਾਂ,
ਕਿਹੜੇ
ਜਿਹਾ, ਉਹ ਕਾਲੀ ਗਰਦਨ ਜਿਹਦੇ ਰੰਗ ਲਾਇਆ ਵਾ।
ਉਹ ਕਾਲੀ ਗਾ ਘੰਡ ਵਾਲੇ ਕਬੂਤਰ ਦੇ ਦੱਸਿਓ ਕੁਛ ਕਿੱਦਾਂ, ਉਹ ਕਬੂਤਰ ਫੜ ਕੇ ਦਿਖਾਇਓ।
ਕਿਹੜਾ
ਹਾਂ ਹਾਂ ਹਾਂ,
ਆਹ ਲਈ ਇਹ ਆ ਮੁੰਡਾ ਰੋਮੀ ਜੀ ਮੋਰਿੰਡੇ ਦਾ।
ਠੀਕ ਆ ਵੀਰ। ਹਾਂ,
ਇਹ ਕਬੂਤਰ ਉਹਦਾ ਕਬੂਤਰਾਂ ਚੋਂ ਆਈ ਇਹ। ਇਹ ਕਬੂਤਰ ਛੁੱਟੇ ਸੀਗੇ ਆਪਣੇ
ਅੱਛਾ
ਪੱਲਿਆਂ ਦਾ ਸ਼ੌਂਕ ਕਰਾਇਓ, ਪੱਲੇ ਦਾ।
ਸਲੇਮਪੁਰੇ ਰੋਪੜ ਜ਼ਿਲ੍ਹੇ 'ਚ, ਮਤਲਬ ਕਿ ਅੰਡੇ ਪੰਜ ਫਿਰਦੇ ਤੇ ਉਹ ਵੰਡਣ ਨੂੰ ਕਹਿੰਦੇ ਵੰਡੇ ਨਹੀਂ, ਸਾਡਾ ਪੰਜਵਾਂ ਕਬੂਤਰ ਬਹਿ ਗਿਆ ਤਾਂ ਇਹ।
ਅੱਛਾ, ਠੀਕ ਆ। ਹਾਂ, ਠੀਕ ਆ ਵੀਰ,
ਉਹ ਕਹਿੰਦੇ ਨੇ ਵੰਡਣ ਨੂੰ ਸੀ, ਵੰਡੀ ਨਹੀਂ ਹੈਗੀ ਕਬੂਤਰ।
ਭਾਜੀ ਸ਼ੌਂਕ ਇਹਦੇ ਪੱਲਿਆਂ ਦਾ ਸ਼ੌਂਕ ਕਰਾਇਓ।
ਆ ਲਓ ਜੀ, ਇਹ ਹੁਣ ਆਪਾਂ ਨੇ ਛਤਰੀ ਵਾਸਤੇ ਰੱਖ ਲਈ ਇਹ,
ਠੀਕ ਆ,
ਇੰਨਾ ਤਕੜਾ ਵਾਲਾ।
ਮਤਲਬ ਕੋਈ ਛੱਡਣਾ ਹੀ ਨਹੀਂ ਹੈਗਾ ਇਹ। ਹਾਂ, ਛੱਡਣਾ ਨਹੀਂ ਹੈਗਾ, ਆਪਾਂ ਛਤਰੀ ਵਾਸਤੇ ਹੀ ਰੱਖ ਲਈ ਇਹ।
ਠੀਕ ਆ ਠੀਕ ਆ।
ਠੀਕ ਆ, ਠੀਕ ਆ।
ਪੰਜਵਾਂ ਹਰਿਆ ਬਾਈ ਹੈ।
ਹਾਂ, ਪੰਜ ਮਾਰਿਆ ਵਾ, ਵੰਡੀ ਨਹੀਂ, ਬਾਜੀ ਨਹੀਂ ਵੰਡੀ ਜੀ ਉੱਥੇ।
ਤੇ ਇਹ ਕਿ ਬਾਈ ਫਿਰ ਇਹਦੇ ਕੇ ਥੋੜਾ ਗੁੱਸਾ ਹੋ ਗਿਆ ਹੈ, ਇਹ ਦਿਲ ਤੋੜਤਾ ਇਹਨੇ ਹੈ।
ਹਾਂ ਚੱਲ ਬਾਕੀ ਯਾਰ ਸਾਡੀ ਕਮੀ ਤੀ, ਇਹਨੇ ਤਾਂ ਪੂਰਾ ਜ਼ੋਰ ਲਾਇਆ ਆਪਣੀ ਕਿੰਨੀ ਤੇ।
ਹਾਂ ਹਾਂ ਹਾਂ, ਨਾ ਨਾ ਨਾ, ਠੀਕ ਆ, ਠੀਕ ਆ, ਸਹੀ ਗੱਲ ਆ।
ਆ ਵੀ ਐਤਕੀ ਨਵੀਂ ਤਿਆਰ ਕਰਿਆ ਕਬੂਤਰ ਆਹ ਲਈ।
ਅੱਛਾ,
ਇਹ ਆਪਣੇ ਬਿੱਲਾ ਕਬੂਤਰ ਹੈ ਜੀ, ਨੀਸ਼ ਗੋਲਤੀ ਆਇਆ ਵਿਆ ਕਬੂਤਰੀ ਇਹਦੀ ਆਪਾਂ ਗੋਲਿਆਂ ਚੱਕੀ ਵੀ ਆ, ਕਾਲੀ ਸ਼ਾਹ ਮਖੇ ਵਾਲੀ।
ਹੂੰ ਹੂੰ, ਠੀਕ ਆ ਵੀਰੇ।
ਇਹ ਇਸ ਵਾਰ ਦੇ ਕਬੂਤਰ ਆ ਇਹ ਬੱਚੇ ਆਪਣੇ, ਦੋ ਭਾਈਆਂ, ਇੱਕ ਇਹ ਆ, ਇੱਕ ਹੋਰ ਦਿਖਾਉਣਾ ਤੁਹਾਨੂੰ।
ਹੂੰ, ਬਹੁਤ ਪਿਆਰਾ।
ਇਹ ਹੈ ਤਾਂ ਮਤਲਬ ਕਾਲੇ ਕਾਲੇ ਇਹਦੇ ਪਹਿਲਾਂ, ਹੁਣ ਹੁਣ
ਪੱਲੇ ਦਾ
ਹਾਂ, ਠੀਕ ਆ,
ਚੀਨੇ ਬਣ ਗਏ। ਵਧੀਆ ਯਾਰ, ਦੇਖਦੇ ਆ ਬਾਹ ਬਹੁਤ ਚੰਗਾ ਇਹਨਾਂ ਦਾ, ਮਾਂ ਤੇ ਦੇਖਦੇ ਆ ਐਤਕੀ। ਇੱਕ ਆ, ਇੱਕ ਇਹਦਾ ਭਾਈ ਹੋਰ ਆ।
ਠੀਕ ਆ ਵੀਰੇ, ਠੀਕ ਆ।
ਇੱਕ ਆਹ ਏ
ਤੇ ਕਿਹੜਾ ਕ- ਵੀਰੇ ਕੋਈ ਕੋਈ ਯਾਦ ਹੁੰਦੀ ਕਿਸੇ ਕਬੂਤਰ ਦੀ ਵੀ ਜਿਹੜੇ ਕਬੂਤਰ ਗਿਲ ਹਨਾ ਵੀ ਆਪਣਾ ਖੁੱਡੇ ਦੇ ਵਿੱਚ ਭਾਗ ਲੱਗੇ ਹੁੰਦੇ ਆ ਨਾ?
ਇਹ ਜਿਹੜੇ ਇਹਨਾਂ ਦਾ ਬਾਪ ਆ, ਉਹ ਬਾਈ ਜਿਹੜੀ ਮਰਜ਼ੀ ਕਬੂਤਰੀ ਲਾ ਦੇ, ਘੰਟਾ ਅੱਧਾ ਘੰਟਾ ਜਿੱਦੀ ਉੱਡਦੀ ਆ ਉਹਦੇ ਨਾਲ ਲਾ ਦੇ, ਭੱਜਦੇ ਹੀ ਨਹੀਂ ਬਾਈ ਇਹ ਜਮੀ।
ਹਾਂ, ਹੂੰ, ਠੀਕ ਆ।
ਸਾਡੇ ਕੋਲ ਦੇਖ ਨਾ ਤਾਂ ਕਿਸੇ ਦੀ ਗੇਮ ਹੈ, ਨਾ ਸਾਡੇ ਕੋਲ ਕੁਛ ਆ, ਅਸੀਂ ਜਿੰਨਾ ਕੁ ਹੁੰਦਾ ਅਸੀਂ ਆਪਣਾ ਕਰਕੇ ਛੱਡਦੇ ਹਾਂ।
ਹਾਂ, ਨਾ ਠੀਕ ਆ, ਸਹੀ ਆ।
ਜਿੱਤ ਧਰਮ ਕਦਰਾਂ ਦੀ ਆ।
ਹਾਂ ਹਾਂ, ਇਹ ਤਾਂ ਹੈ ਆ ਵੀਰੇ।
ਇਹ ਉਹਦਾ ਭਾਈ ਆ ਸਗਾ ਕਲੇ ਦਾ, ਇਹ ਜਰਦਾ।
ਹਾਂ ਠੀਕ ਆ। ਲਓ ਬਾਈ ਕਰੋ ਸ਼ੌਕ। ਤੇ ਬਾਈ ਨੂੰ ਇਹ ਬਲੱਡ ਦੇ ਕਬੂਤਰ ਬਣਾਏ ਹੋਏ ਆ, ਸਭ ਤੋਂ ਪਹਿਲੇ ਕਬੂਤਰ ਲੱਗਦੇ ਬਾਈ ਦੇ ਮੈਨੂੰ, ਹਨਾ ਬਾਈ?
ਹਾਂ, ਇਹ ਬਹੁਤ ਪੁਰਾਣੇ ਕਬੂਤਰਾਂ ਚੋਂ ਆ।
ਹਾਂ ਹਾਂ ਹਾਂ,
ਆ ਵੀ ਆਪਣੀ ਇਹਦੀ ਮਾਂ ਵੀ ਉਰੇ ਕਾਈ ਨੌਰ ਛੱਡੀ ਦੀ ਆਪਾਂ ਨੇ। ਕਬੂਤਰੀ ਬਹੁਤ ਚੰਗੀ, ਬਿਮਾਰ ਹੋ ਗਈ ਦੀ ਸਵੇਰੇ, ਕਬੂਤਰੀ ਬਿਮਾਰ ਹੋਣ ਕਰਕੇ ਬਹਿ ਗਈ ਦੀ। ਕਬੂਤਰੀ ਉੜੀ ਬਹੁਤ ਵਧੀਆ, ਉਹ ਪੰਜਵੀਂ ਛੇਵੀਂ ਹੋ ਰਹੀ ਆ
ਠੀਕ ਆ।
ਦੋ ਹਜ਼ਾਰ ਚੌਵੀ ਚ
ਬਸ। ਇਹ ਦੋ ਹਜ਼ਾਰ ਉਹਦੀ ਬਾਈ ਦੀ ਆ, ਇਹਦੀ ਮਾਂ ਕਾਲੀ ਝੱਲਣ ਵਾਲੀ ਦੀ, ਕਾਈ ਨੌਰ ਛੱਡੀ ਦੀ।
ਅੱਛਾ, ਤੇ ਬਾਈ ਫਿਰ ਜਿੱਦਾਂ ਕਿ ਬਾਜੀ ਤੁਸੀਂ ਵੰਡ ਸਕਦੇ ਤੇ ਤੁਸੀਂ ਮਤਲਬ ਵੰਡੀ ਨਹੀਂ ਬਾਜੀ ਹੈਂ ਤੁਸੀਂ,
ਮੈਂ ਕਿਹਾ ਚੱਲ ਜਿੱਤ ਹਾਰ ਹਾਰੇ ਦਾ ਰਹੇ ਆ, ਕੋਈ ਚੱਕਰ ਨਹੀਂ, ਹਾਰੇ ਰਹੇ ਆ।
ਪਰ ਤੁਸੀਂ ਸੋਚਿਆ ਵੀ ਇਕੱਲਾ ਕੱਢਣਾ ਬਸ ਜੇ ਕੱਢਣਾ।
ਹਾਂ ਜੀ ਹਾਂ,
ਇਹ ਬਾਈ ਬਾਈ ਦੀ ਗੱਲ ਤੁਸੀਂ ਜੇ ਕਹਿੰਦੇ ਨਾ ਹੁੰਦੀ ਵੀ ਜਿੱਤ ਜਿਹੜੀ ਆ ਬਾਈ, ਜਿੱਤ ਮੁਕੱਦਰਾਂ ਦੀ, ਤਾਂ ਚਲੋ ਠੀਕ ਆ ਗੱਲ ਇਹ, ਕਿਉਂਕਿ ਹਰ ਇੱਕ ਬੰਦਾ ਇਹੀ ਗੱਲ ਕਹਿੰਦਾ। ਤੇ ਪਰ ਬਾਈ ਨੇ ਬਾਈ ਜਿਹੜੀਆਂ ਬਾਜ਼ੀਆਂ ਨਾ ਆਪਣੀਆਂ, ਇਹ ਚਾਹੁੰਦੇ ਤੇ ਕਿ ਅਸੀਂ ਆਪਣਾ ਇਕੱਲਾ ਕੱਢੀਏ, ਐਂਡ ਤੱਕ ਗਏ ਆ ਬਾਈ ਦੇ ਕਬੂਤਰ, ਕਿਉਂਕਿ ਬਾਈ ਐਂਡ ਤੱਕ ਜਾਣਾ ਹੀ ਬਹੁਤ ਬੜੀ ਗੱਲ ਹੁੰਦੀ ਆ, ਕਿਉਂਕਿ ਬਾਈ ਦੇ ਐਂਡ ਤੱਕ ਬਾਈ ਪੂਰਾ ਕਬੂਤਰ ਗਏ ਆ ਇਹ।
ਇਹ ਵੀ ਦੇ। ਹਾਂ ਜੀ ਹਾਂ, ਆਹ ਮੌਜੀ ਹੈ ਜੀ।
ਜਿੱਤਿਆਂ ਵਿੱਚ ਆ ਵੀਰੇ ਉਹ ਵੀ
ਹਾਂ, ਇਹ ਵੀ ਹਰਨੀਸ਼ ਕੋਲ ਤੇ ਆਇਆ ਕਬੂਤਰੀ।
ਜਿੱਤਿਆਂ ਚੋਂ ਆ ਬਾਈ, ਜਿੱਤਿਆਂ ਚੋਂ। ਹਾਂ ਹੂੰ, ਠੀਕ ਆ ਜੀ,
ਇਹ ਉਹ ਮੌਜਾ ਕਬੂਤਰ ਦਿੱਤਾ ਸਾਨੂੰ ਉਹਨੇ ਬਚਾਈ, ਉਹਨੇ ਕਿਹਾ ਸੀ ਦੱਸ ਵੀ ਯਾਦ ਰੱਖੂਗੇ ਜੀ। ਇਹ ਉਹਦੀ ਪੱਠੀ ਆ, ਇੱਕੇ ਪੱਠੀ ਆ।
ਠੀਕ ਆ ਗੱਲ। ਬਾਈ ਪੰਜੇ ਬਹੁਤ ਸੁਰਖ ਪਏ ਕਬੂਤਰੀ ਦੇ, ਵਾਕਈ ਕਬੂਤਰੀ ਚੰਗੀ ਆ।
ਕਬੂਤਰ ਵੀ ਐਨ
ਹਾਂ ਹਾਂ ਨਾ, ਬਿਲਕੁਲ ਸਹੀ ਗੱਲ ਆ, ਬਹੁਤ ਵਧੀਆ ਬਲੱਡ ਆ ਕਬੂਤਰਾਂ ਦਾ ਬਾਈ, ਕਿਉਂਕਿ ਜਾਨਵਰ ਦਾ ਪਤਾ ਲੱਗੇ ਜਾਂਦਾ ਹੱਥ 'ਚ ਫੜਦੀ ਸਾਰੇ।
ਓਕੇ ਜੀ। ਇੱਕ ਆਹ ਹੀ ਕਬੂਤਰ ਆਉਣਾ, ਇਹ ਵੀ ਬਹੁਤ ਤਕੜੇ ਜੀ। ਇਹਦਾ ਮੈਂ ਕਹਿੰਦਾ ਜੀ ਦਸ ਦਸ ਘਰਾਂ ਦੇ ਛੱਡੇ ਵੀ ਕਬੂਤਰ ਨਹੀਂ ਗਏ ਕਦੇ। ਆਹ ਵਾਲੇ ਇਹ ਘਰ ਦੀ ਆ
ਹੂੰ ਠੀਕ ਆ, ਨਾ ਵਧੀਆ ਬਲੱਡ ਆ ਬਾਈ।
ਬਾਈ ਫਿਰ ਇਹ ਜਗ੍ਹਾ ਫਿਰ ਆਪਣੀ ਇੱਕ ਕਿਰਾਏ ਪਰ ਫਿਰ
ਕਿ ਇਹਦਾ ਆਪਣੀ ਕਿਰਾਏ ਤੇ ਲਿੱਤੇ ਬਈ।
ਇਹ ਕਬੂਤਰ ਲਾਉਣ ਵਾਸਤੇ ਬਾਈ,
ਹਾਂ, ਕਬੂਤਰ ਡਾਉਣ ਵਾਸਤੇ ਲੱਤਾ ਆਪਾਂ ਨੇ ਇਹ।
ਕਬੂਤਰ ਲਾਉਣ ਵਾਸਤੇ ਬਾਈ ਨੇ ਕਿਰਾਏ ਪਰ ਜਗ੍ਹਾ ਲੱਤੀ ਹੋਈ ਬਾਈ ਇਹ।
ਤੇ ਬਾਈ ਨੇ ਸੈਟਅਪ ਬਾਈ ਆਪਣਾ ਇੱਥੇ ਬਣਾਇਆ ਵਾ ਘਰ।
ਇੱਕ ਚੰਦ ਆ, ਇੱਕ ਰੋਮੀ ਆ ਨਾਲ ਹੀ।
ਠੀਕ ਆ ਠੀਕ ਆ। ਤੇ ਬਾਈ ਉਹਨਾਂ ਦਾ ਗਰੁੱਪ ਆ ਬਾਈ।
ਹਾਂ ਜੀ ਹਾਂ, ਮੈਂ ਤੇ ਰੋਮੀ ਡਾਉਨੇ ਆ ਵੈਸੇ, ਚੰਦ ਸਾਨੂੰ ਸਾਥ ਦਿੰਦਾ ਸਾਡਾ ਬਾਈ।
ਠੀਕ ਆ ਬਾਈ।
ਇੱਕ ਵਿੱਕਾ ਬਹੁਤ ਸਾਥ ਦਿੰਦਾ ਕੈਨੇਡਾ ਵਾਲਾ ਹੈ।
ਹਾਂ ਠੀਕ ਆ ਠੀਕ ਆ, ਕਈ ਆਪਣੇ ਭਰਾਵਾਂ ਦਾ ਸਾਥ ਆ।
ਸਾਡੇ ਗਰੁੱਪ 'ਚ ਖਾਸ ਬੰਦੇ ਆ, ਰੋਮੀ ਉਹ ਵੀ ਆਪਣਾ ਬੰਟੀ ਵੀ ਆ,
ਹਾਂ ਨਾ ਨਾ ਬਾਈ, ਚੜ੍ਹਦੀ ਕਲਾ ਰੱਖੇ ਰੱਬ
ਬੰਟੀ ਕਾਈ ਨੌਰ ਬਾਈ
ਬੰਟੀ ਕਾਈਨੌਰ ਵਿੱਕਾ ਕੰਗ ਕੈਨੇਡਾ ਗਰੁੱਪ 'ਚ।
ਤੁਹਾਨੂੰ ਭਰਾਵਾਂ ਨੂੰ। ਤੇ ਬਾਈ ਵੀਰਾਂ ਦਾ ਤੇ ਵੀਰਾਂ ਦਾ ਬਾਈ ਬਾਈ ਭਰਾ ਨੂੰ ਬਹੁਤ ਸਾਥ ਆ, ਤੇ ਕਿਉਂਕਿ ਬਾਈ ਇਕੱਲੇ ਬੰਦੇ ਦੇ ਕਬੂਤਰਬਾਜੀ ਬਸ ਦੀ ਗੱਲ ਅੱਜ ਦੇ ਟਾਈਮ 'ਚ ਹੈ ਨਹੀਂ।
ਆ ਵੀ
ਬੰਟੀ ਉਸਤਾਦ
ਆ ਵੀ ਬਹੁਤ ਤਕੜੇ ਆ।
ਕਿਉਂ ਬਾਈ ਸਹੀ ਗੱਲ ਨਹੀਂ ਹੈਗੀ, ਇਕੱਲੇ ਬੰਦੇ ਤੇ ਔਖਾ ਹੈ ਨਾ ਕਬੂਤਰ ਰੱਖਣਾ, ਹਨਾ?
ਸਹੀ ਗੱਲ ਹੈ, ਇਕੱਲੇ ਨਾਲ ਨਹੀਂ ਉੱਡਦੇ, ਜਿੰਨੇ ਬੰਦੇ ਹੋਣਗੇ ਤਾਂ ਹੀ ਕਬੂਤਰ ਉੱਡਦੇ ਆ ਜੀ।
ਹਾਂ ਬਿਲਕੁਲ ਬਿਲਕੁਲ।
ਉਹੀ ਕੰਮ ਕਿਤੇ ਇੱਕ ਬੰਦਾ ਸਾਂਭੀ ਆਵੇ, ਉਹੀ ਘਰ ਡਾਈਏ, ਉਹ ਵੀ ਬਾਈ ਛੱਡੇ, ਕਬੂਤਰ ਮੇਰ ਉੱਡਦੇ।
ਹਾਂ ਉਹ ਕਰੇ ਕਿਆ
ਬਾਈ ਘਰ ਦੀ ਸੈਟਿੰਗ ਖਰਾਬ ਹੋ ਜਾਂਦੀ ਫਿਰ।
ਹਾਂ ਹੋਰ ਕੀ ਆ।
ਬੰਦਾ, ਨਾਲੇ ਹੋਰ ਵੀ ਕੰਮ ਕਰਕੇ ਹੀ ਦੇਖਣੇ ਪੈਂਦੇ ਆ ਬੰਦੇ ਨੂੰ।
ਆ ਵੀ ਬਹੁਤ ਤਕੜੇ ਹੀ ਆਪਣੇ ਕਬੂਤਰ ਸ਼ਾਖੇ।
ਠੀਕ ਆ ਬਾਈ, ਕਰੋ ਸ਼ੌਂਕ।
ਇਸ ਵਾਰੇ ਕੱਢਿਆ ਕਬੂਤਰੀ ਨੇ, ਨਹੀਂ ਪਹਿਲਾਂ ਜਰਦੇ ਕੱਢਦੀ ਇਹ ਚੱਟੀਆਂ ਦੇ, ਇਹਦਾ ਭੱਜਦੇ ਨਹੀਂ ਹੈਗੇ ਇਹ ਵੀ।
ਹਾਂ ਚਲੋ ਵੀਡੀਓ ਵਿੱਚ ਵੀਰ ਵੀ ਜਿੱਕਣਾ ਕੀ ਹੈ ਨਾ ਦੇ ਸ਼ੌਂਕ ਕਰ ਸਕਦੇ ਆ ਤੁਹਾਡੇ ਗਰੁੱਪ ਦੇ ਬੰਦੇ ਜਿਹੜੇ ਕਿ ਬਾਹਰ ਵੀ ਆ ਨਾ, ਬੰਦਾ ਕੋਈ ਵੀ ਹੁੰਦਾ।
ਬਾਈ ਨੂੰ ਬਹੁਤ ਸ਼ੌਂਕ ਆ ਜੀ ਬਾਹਰ ਵਾਲੇ ਨੂੰ, ਵਿੱਕੇ ਨੂੰ ਬਹੁਤ ਜ਼ਿਆਦਾ ਸ਼ੌਂਕ ਆ।
ਹਾਂ ਹਾਂ, ਤੇ ਵੀਰ ਬਾਈ ਕਰ ਸਕਦੇ ਤੁਸੀਂ ਵੀ ਸ਼ੌਂਕ।
ਬਾਜੀਆਂ ਟਾਈਮ ਬਾਈ ਆਉਂਦਾ ਉਹ, ਬਾਜੀਆਂ ਟਾਈਮ ਆਉਂਦਾ।
ਆਊਗਾ ਬਾਈ ਫੇਰ ਆ ਜਾਣਾ ਬਾਈ ਨੇ, ਅਪ੍ਰੈਲ ਚ ਆ ਜਾਣਾ।
ਹਾਂ
ਹਾਂ ਠੀਕ ਆ ਠੀਕ ਆ, ਵਧੀਆ ਗੱਲ ਆ।
ਹਾਂ ਜੀ ਹਾਂ,
ਤੇ ਕਬੂਤਰ ਬਾਈ ਇੱਧਰ ਤਾਂ ਨਹੀਂ ਹੈਗੇ ਇਹਨਾਂ ਖੁੱਡਿਆਂ ਵਿੱਚ ਤਾਂ?
ਨਹੀਂ ਨਹੀਂ, ਇਹ ਤਾਂ ਜੀ ਪੁਰਾਣੀ ਖੁੱਡੇ ਪਏ ਵੇ ਆ ਬੰਦੇ ਦੇ ਜਿਹਨੇ ਲੱਤੀ ਵੀ ਇਹਨਾਂ ਤੇ ਅਸੀਂ ਮੁੰਡਾ ਫਾਨਾ ਉੜਨੇ ਵਾਲੀਆਂ ਜੀ ਉਰੇ।
ਅੱਛਾ, ਥੱਲੇ ਹੀ ਤੇ ਹੈ। ਅੱਛਾ, ਤੁਸੀਂ ਉਰੇ ਉੜਨੇ ਵਾਲੀ, ਉਰੇ ਕਬੂਤਰ ਉੜਦੇ ਵਾਲੀ ਲੈਂਦੇ ਵੇ? ਠੀਕ ਆ, ਠੀਕ ਆ।
ਬੱਚੇ ਕਢਾ ਕੇ ਉੱਥੇ ਮੋਰਿੰਡੇ ਲਾਉਂਦੇ ਆ ਉਹ।
ਤੇ ਬਾਈ ਉਹਨਾਂ ਦਾ ਬਾਈ ਜਿਹੜਾ ਸੈਟਅਪ ਆ ਮੋਰਿੰਡੇ ਦੇ ਵਿੱਚ ਖਾਸ ਕਬੂਤਰ ਸਾਰੇ ਜੋੜੀਆਂ ਬਾਈ ਉੱਥੇ, ਤੇ ਬਾਈ ਉਰੇ ਤਾਂ ਬਸ ਇਹਨਾਂ ਨੇ ਇੱਕ ਕਬੂਤਰ ਉਡਾਉਂਦੇ ਆ ਉਰੇ ਲਿਆ ਕੇ।
ਉੜਨੇ ਉੜਨੇ ਵਾਲੀਆਂ ਬਸ ਜੀ ਉਹ।
ਹਾਂ, ਉਰੇ ਤਾਂ ਬਸ ਬਾਈ ਉਹਨਾਂ ਨੇ ਜਾਲ ਲਾ ਕੇ ਉਰੇ ਛਾਤਰੀਆਂ ਤੇ ਲਾਏ ਪਏ ਆ।
ਇੱਕ ਬਾਈ ਐ ਨਾ ਡਾਕਟਰ ਬਾਈ ਕਿਆ ਹੈ, ਉੱਥੇ ਸ਼ਹਿਰ 'ਚ ਕਬੂਤਰ ਉੱਡਦਾ ਔਖਾ ਬਾਈ ਯਾਰ,
ਸ਼ਹਿਰ 'ਚ ਪਤਾ ਕਿਆ ਜੀ, ਹੁਣ ਪਿੰਡ ਦੇ ਕਬੂਤਰ ਘੇਰੇ 'ਚ ਮੁੜੇ ਦਾ ਕਬੂਤਰ,
ਬੜਾ ਸ਼ਹਿਰ ਆ।
ਹੂੰ ਹੂੰ ਹੂੰ
ਮਤਲਬ ਕਿ ਪਿੰਡ ਦੀ ਬੰਨੇ ਤੇ ਮੁੜੇ ਦਾ ਕਬੂਤਰ। ਸਾਡਾ ਸ਼ਹਿਰ ਵਾਲਾ ਕਬੂਤਰ ਜਾਂਦਾ ਜਾਂਦਾ ਅੱਗੇ ਪਿੰਡਾਂ 'ਚ ਵੀ ਨਿਕਲ ਜਾਂਦਾ ਤਾ।
ਹੂੰ
ਹਾਂ,
ਸਾਡਾ ਲਾਸਟ ਟਾਈਮ 'ਚ ਕਬੂਤਰ ਭੱਜੇ ਜਿੰਨੇ ਹੀ ਭੱਜੇ ਅੱਜ ਤੱਕ, ਦੋ ਚਾਰ ਕੇ ਭੱਜੇ ਉਹਨੇ ਹੱਥ ਬੈਠੀਆਂ ਸਾਡੇ, ਭੱਜ ਕੇ ਤਾਂ ਕਦੀ ਹਰਦੇ ਆ, ਬਹਿ ਕੇ ਹਰਦੇ ਆ।
ਸਹੀ ਗੱਲ ਆ।
ਕਿ ਸ਼ਹਿਰ ਬੜਾ ਹੋ ਜਾਂਦਾ
ਉਹ ਨਾ ਸਾਡਾ ਕੋਈ ਉਸਤਾਦ ਆ, ਨਾ ਅਸੀਂ ਕਿਸੇ ਦੇ ਚੇਲੇ ਆਂ ਜੀ,
ਨਾ ਨਾ, ਵਧੀਆ ਵੀਰੇ, ਵਧੀਆ, ਠੀਕ ਆ ਗੱਲ ਤਾਂ।
ਆਪਾਂ ਸ਼ੌਂਕ ਪੂਰਾ ਕਰੀਦਾ।
ਭਰਾਵਾਂ ਦੇ ਸਿਰ ਪਰ
ਹਾਂ, ਤੇ ਬਾਈ ਇਹ ਗੱਲ ਤੁਹਾਡੀ ਸੋਹਣੀ ਲੱਗੀ ਕਿਉਂਕਿ ਸ਼ਹਿਰ ਦੇ ਵਿੱਚ ਯਾਰ ਹਨਾ ਥੋੜ੍ਹਾ ਜਿਹਾ ਕਬੂਤਰ ਲੰਬਾ ਘੇਰਾ ਦਿੰਦਾ ਹਨਾ, ਨੱਠ ਜਾਂਦਾ ਬਾਹਰ ਛੋਟੇ ਪਿੰਡਾਂ ਤੇ।
ਔਰ ਸ਼ਹਿਰ 'ਚ ਪਤਾ ਕਿਆ ਹੁੰਦਾ, ਇੱਕ ਤਾਂ ਮਤਲਬ ਚੁਆਰੇ ਹੁੰਨੇ ਆ, ਇਹ
ਹੂੰ ਹੂੰ
ਕੋਠੀਆਂ ਟਾਵਰ ਹੋ ਗਏ,
ਕੋਠੀਆਂ, ਟਾਵਰ, ਟੈਂਕੀ, ਉਹਦੇ ਕਰਕੇ ਕਬੂਤਰ ਖਰਾਬ ਹੋ ਜਾਂਦਾ,
ਹਾਂ,
ਪਿੰਡ ਵਿੱਚ ਗੁਰੂ ਘਰ ਹੋ ਗਿਆ, ਗੁੰਮਟ ਹੋ ਗਿਆ।
ਤਸਕਰ ਲੱਗ ਜਾਂਦਾ ਜਾ ਕੇ ਨਾ ਬਾਜੀ ਛੱਡਦੇ ਆਪਾਂ।
ਬਿਲਕੁਲ ਬਿਲਕੁਲ।
ਪਿੰਡ ਵਿੱਚ ਗੁੰਮਟ ਕਰਕੇ ਰੁਕ ਜਾਂਦੇ, ਗੁਰੂ ਘਰ ਕੇ ਘਰ ਕਰਕੇ ਰੁਕ ਜਾਂਦੇ ਆ, ਟੈਂਕੀ ਦੇ ਲੈਂਦੇ ਆ ਕੋਈ।
ਹੂੰ।
ਹੁਣ ਜਿੱਦਾਂ ਹੁਣ ਉਰੇ ਗੁਰੂ ਘਰ ਪੈਂਦਾ ਲਾ ਗਏ ਬਾਈ ਨੂੰ।
ਹੁਣ ਸਾਡੇ ਆਏ ਆ ਉਰੇ
ਤੇ ਬਾਈ ਇਹਦੇ ਵਿੱਚ ਜਿੱਤਿਆ ਹੋਇਆ ਕਬੂਤਰ ਹੈਗਾ ਕੋਈ ਜਿਹੜਾ ਕਿ ਮਤਲਬ ਜਿੱਤਿਆ ਹੋਇਆ ਵੀ ਹੋਵੇ?
ਜਿੱਤਿਆ ਹੋਇਆ ਕਬੂਤਰ ਤਾਂ ਮੋਰਿੰਡੀ ਆ।
ਮੋਰਿੰਡੇ ਆ, ਠੀਕ ਆ।
ਹਾਂ, ਮੋਰਿੰਡੀ ਆ,
ਇਹ ਤਾਂ ਬਾਈ ਹਲੇ ਅੱਛਾ, ਠੀਕ ਆ, ਜੇ ਤੁਸੀਂ ਬੱਚੇ ਨਵੇਂ ਲਿਆਂਦੇ ਹੁਣ ਦੇ।
ਇਹ ਬਚੇ ਆ ਨਵੇਂ।
ਹਾਂ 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 ਠੀਕ ਆ, ਠੀਕ ਆ। ਕਿਉਂਕਿ ਬਾਈ ਚਲੋ ਜੇ ਟਾਈਮ ਲੱਗਿਆ ਤਾਂ ਕਿਤੇ ਹਨਾ ਆਪਾਂ ਉੱਥੇ ਵੀ ਜਾ ਕੇ ਦਿਖਾਵਾਂਗੇ।
ਕੋਈ ਨਹੀਂ, ਆ ਜਾਓ ਮੋਰਿੰਡੇ ਵੀ ਆ ਜਾਓ, ਕੋਈ ਚੱਕਰ ਨਹੀਂ।
ਹਾਂ ਹਾਂ। ਤੇ ਇਹ ਤਾਂ ਵੀਰ ਉਹਨਾਂ ਨੇ ਬਾਈ ਜਿਹੜੇ ਇਹ ਸੀਜ਼ਨ ਦੇ ਨਵੇਂ ਪੱਠੇ ਆ ਨਾ, ਤੇ ਇਹਨਾਂ ਦੇ ਭੈਣ ਭਾਈਆਂ ਦਾ ਰਿਕਾਰਡ ਚਲੋ ਜਿਹੜਾ ਦਾ ਵਧੀਆ ਰਿਹਾ ਵਾ, ਉਹਨਾਂ ਦੇ ਹੀ ਬੱਚੇ ਗਾਹਾਂ ਲੈ ਕੇ ਆਂਦੇ ਪਏ ਆ ਹਨਾ।
ਉਹੀ ਆਈ ਇਹ ਸਾਰੇ ਉਹੀ ਕਢਾਏ ਵੇ ਆ,
ਹਾਂ ਹਾਂ ਹਾਂ। ਤੇ ਬਾਈ ਨੂੰ ਵੀ ਦੱਸਦੇ ਵੀ ਉਹਨਾਂ ਦਾ ਬੱਚਿਆਂ ਦਾ ਗਾਹਾਂ ਜਿਹੜਾ ਦਾ ਰਿਕਾਰਡ ਤਾਂ ਨਾ ਉਹਨਾਂ ਦੇ ਹੀ ਬੱਚੇ ਆ ਇਹ, ਤੇ ਇਹਨਾਂ ਨੂੰ ਹੁਣ ਛੱਡਣਾ ਬਾਜ਼ੀਆਂ ਦੇ ਵਿੱਚ। ਬਸ ਇਹਨਾਂ ਦਾ ਬਾਈ ਕਾਰਨ ਇਹੀ ਸੀਗਾ ਕਿ ਇਹਨਾਂ ਨੂੰ ਢਾਂਗੀਆਂ ਦੇ ਉੱਪਰ ਉਰੇ ਲੱਗਿਆ ਜਾਵੇ।
ਪੱਕੇ ਆਈ ਹੁਣ ਇਹ ਆਪਣੇ। ਜੇ ਆਪਾਂ ਹੁਣ ਵੀ ਕੱਢਦੀ ਐ, ਦੋ ਦੋ ਮਹੀਨੇ ਤੇ ਬੰਦ ਆ ਇਹ।
ਹਾਂ ਹਾਂ ਹੂੰ
ਜੇ ਆਪਾਂ ਅੱਜ ਵੀ ਕੱਢਦੀ ਐ, ਆਪਣਾ ਕੋਈ ਆਲੇ ਦੁਆਲੇ ਨਹੀਂ ਬੈਠੂਗਾ, ਢਾਂਗੀ ਤੇ ਚੜਨਗੇ।
ਹਾਂ। ਤੇ ਤੈਅ ਵੀ ਬਾਈ ਵਧੀਆ ਯਾਰ ਉਰੇ, ਠੀਕ ਆ। ਤੈਅ ਦੋ ਗੁਰਦੁਆਰੇ ਸਾਹਮਣੇ ਵਿੱਚ ਗੱਭੇ ਆ ਜਾਂਦਾ ਤੇ।
ਹਾਂ ਜੀ, ਤੇ ਪਿੰਡ ਦੇ ਵਿੱਚ ਆ ਗਏ ਨੇ ਕਬੂਤਰ, ਆਲੇ ਦੁਆਲੇ ਤੇ ਸਾਈਡਾਂ ਮਾਰ ਕੇ ਕਬੂਤਰ ਫੇਰ ਪਿੰਡ 'ਚ ਵੜਦਾ ਆ ਗਿਆ।
ਹਾਂ, ਇਹ ਚੀਜ਼ ਦਾ ਬਾਈ ਫਰਕ ਤਾਂ ਰਿਹਾ, ਪਹਿਲਾਂ ਵੀ ਰੱਖੇ ਵੇ ਤੇ।
ਆਪਾਂ ਪਿਛਲੇ ਸਾਲ ਦੀ ਲੱਗੇ ਡਾਊਨ, ਮੁੰਡਾ ਉੱਧਰ ਆ ਰਹਿੰਦਾ ਫਾਨਾ, ਤੇ ਉਹਦੇ ਨਾਲ ਲੱਗੇ ਰਹੇ ਪਿਛਲੇ ਸਾਲ ਡਾਊਨ।
ਅੱਛਾ, ਠੀਕ ਆ।
ਤੇ ਫਿਰ ਐਤਕੀ ਦੋ ਜਾਣੇ, ਮੈਂ ਤੇ ਰੂਮੀ ਤਾਂ। ਫਿਰ ਉਹ ਆਪਾਂ ਕਹਿੰਦਾ ਆਪਾਂ ਵੀ ਡਾਲਨੇ, ਉਹਨੂੰ ਪੁੱਛਿਆ ਸੀ, ਉਹ ਕਹਿੰਦਾ ਮੈਂ ਲੱਗ ਡਾਉਣੇ ਆ।
ਹੂੰ ਹੂੰ ਹੂੰ
ਫਿਰ ਉਹ ਕਹਿੰਦਾ ਵੀ ਅਸੀਂ ਕਿਹਾ ਚੱਲ ਅਸੀਂ ਆਪਣੇ ਦੋ ਜਣੇ ਡਾਲਨੇ, ਫਿਰ ਉਹਨਾਂ ਦੀ ਜਗ੍ਹਾ ਲੈ ਲਈ, ਉਹਨਾਂ ਦੀ ਜਗ੍ਹਾ ਇਹ।
ਤੇ ਬਾਈ ਇਹਦੇ ਵਿੱਚ ਤੋਂ ਇੱਕ ਗੱਲ ਹੋਰ ਆ, ਤੇ ਮੈਂ ਹੋਰ ਕਈ ਭਰਾ ਮੈਂ ਜਿਹੜੇ ਕਿ ਸ਼ਹਿਰਾਂ ਵਿੱਚ ਬੰਦੇ ਨਾ ਰੱਖੇ ਵੇ ਆ ਵੀਰ ਕਬੂਤਰ, ਕਈਆਂ ਨੇ ਮੈਨੂੰ ਪਹਿਲਾਂ ਵੀ ਦੱਸਿਆ ਤਾਂ ਕਿ ਯਾਰ ਸਾਡੇ ਕਬੂਤਰ ਖੜਦੇ ਨਹੀਂ ਬਾਹਰ। ਤੇ ਬਾਈ ਵੀਰ ਉਹਨਾਂ ਨੇ ਆ ਬਹੁਤ ਵਧੀਆ ਐਤਕੀ ਸਿਸਟਮ ਕਰਿਆ, ਤੇ ਵੀਰ ਉਹਨਾਂ ਨੇ ਇੱਧਰ ਆਪਣੀ ਇਹ ਜਗ੍ਹਾ ਕਿਰਾਏ ਤੇ ਲੈ ਕੇ ਇਹਨਾਂ ਨੇ ਹੁਣ ਇੱਧਰ ਸ਼ ਪਿੰਡ 'ਚ ਮੋਰਿੰਡੇ 'ਚੋਂ ਆ ਕੇ ਨਾ ਇੱਧਰ ਪਿੰਡ ਦੇ ਵਿੱਚ ਕਬੂਤਰ ਉਡਾ ਕੇ ਮਤਲਬ ਇੱਥੇ ਉਡਾਉਣ ਲੱਗੇ ਆ। ਤੇ ਹੁਣ ਇਹਨਾਂ ਨੂੰ ਰਿਕਾਰਡ ਬਾਈ ਸੱਦਾ ਸਹੀ ਰਿਹਾ ਰਿਕਾਰਡ ਇਹ
ਬਾਈ ਸ਼ੌਂਕ ਆ, ਪਤਾ ਨੀ ਕਿਆ ਕਿਆ ਕਰਾਉਂਦੇ ਤਾਂ।
ਵਧੀਆ ਰਿਹਾ ਬਾਈ, ਵਧੀਆ। ਅਗਲੀ ਵਾਰ ਹੋਰ ਤਕੜਾ ਤਾਮਾ ਜਾਮਾ ਕਰਾਂਗੇ ਇਹਤੇ ਵੀ।
ਨਾ? ਠੀਕ ਆ, ਠੀਕ ਆ ਵੀਰੇ, ਬਹੁਤ ਵਧੀਆ।
ਹਾਂ ਜੀ ਹਾਂ, ਸ਼ੌਂਕ ਥੋੜੇ ਕੁ ਦਿਨਾਂ ਹੁੰਦਾ ਸ਼ੌਂਕ ਬੰਦੇ ਨੂੰ, ਚਾਹ ਬੰਦੇ ਨੇ ਸ਼ੌਂਕ ਨਾ ਪੂਰੇ ਫਿਰ ਆਏ ਦਾ ਫਾਇਦਾ ਕਿਆ ਦੁਨੀਆ ਤੇ।
ਹਾਂ ਤੇ ਬਾਈ ਹਾਂ ਫਾਇਦਾ ਬਿਲਕੁਲ ਬਿਲਕੁਲ ਸਹੀ ਗੱਲ।
ਜ਼ਿੰਦਗੀ ਆਪਦਾ ਕੱਲ ਮੁੱਕ ਜਾਣੀ ਬਾਈ ਯਾਰ।
ਹਾਂ ਵੀਰੇ ਦੇਖੋ ਕੰਮ ਕਾਰ ਦੀ ਜ਼ਿੰਦਗੀ ਲੰਘ ਜਾਂਦੀ ਹੈ ਹਨਾ, ਤੇ ਸ਼ੌਂਕ ਵੀ ਬਾਈ ਬੰਦੇ ਨੂੰ ਆਪਣੇ ਪੂਰੇ ਕਰਨੇ ਪੈਂਦੇ ਆ ਹਨਾ, ਤੇ ਇਹਨਾਂ ਨੂੰ ਬਾਈ ਟਾਈਮ ਚਾਹੀਦਾ ਤੇ ਬਾਈ ਹੁਣੇ ਹੀ
ਬਾਈ ਆਪਾਂ ਕੰਮ ਵੀ ਕਰੀਦਾ, ਕਬੂਤਰ ਵੀ ਉਡਾਈ ਨੇ, ਘਰ ਦੇ ਵੀ ਕੁਛ।
ਚਲੋ ਹਜੇ ਤਾਂ ਬਾਈ ਠੰਡ ਪੈਂਦੀ ਆ, ਹਜੇ ਤਾਂ ਚਲੋ ਇਹਨਾਂ ਨੂੰ ਆਏ ਆਪਾਂ ਧੁੱਪ ਲਵਾ ਸਕਦੇ ਹਨਾ ਹਲੇ ਜਾਲ ਦੇ ਵਿੱਚ, ਤੇ ਪਰਪੁਰ ਆਉਣੇ ਇਹਨਾਂ ਦੇ, ਉਸ ਤੋਂ ਬਾਅਦ ਬਾਈ ਉਡਾਈਆਂ ਹੋਣੀਆਂ। ਤੇ ਬਾਈ ਫਿਰ ਉਸ ਟਾਈਮ ਵਿੱਚ ਤੁਸੀਂ ਉਰੀ ਆਪ ਹੋਏ ਕਰੋਗੇ ਜਾਂ ਨਾਲ ਹੋਰ ਵੀ ਹੋਊਗਾ ਤੁਹਾਡੇ?
ਨਾ ਮੈਂ ਰੋਮੀ ਉਰੀ ਆ, ਫੇਰ ਨਹੀਂ ਜਾਂਦੇ ਕਿਤੇ ਵੀ, ਉਰੀਆਂ ਫਿਰ ਤਾਂ ਦੋ ਮਹੀਨੇ ਉਰੀਆਂ ਸੀ
ਅੱਛਾ ਦੋ ਜਣੇ ਹੋਣਗੇ। ਅੱਛਾ ਫਿਰ ਚਲੋ ਕੰਮ ਕਾਰ ਹਨਾ।
ਬਸ ਕੰਮ ਕਾਰ ਛੱਡ ਦਿੰਦੇ ਫੇਰ ਹੀ, ਬਸ ਫਿਰ ਦੋ ਮਹੀਨੇ ਉਰੀਆਂ।
ਠੀਕ ਆ ਠੀਕ ਆ, ਵਧੀਆ ਗੱਲ ਆ। ਚਲੋ ਵਧੀਆ ਵਧੀਆ, ਫਿਰ ਬਾਈ ਕਬੂਤਰ ਤਾਂ ਹੀ ਉੱਡਦੇ ਆ।
ਹਾਂ ਜੀ ਹਾਂ, ਥੱਲੇ ਰਹਿ ਕੇ ਉੜਨਾ ਇਹਨਾਂ ਦੇ।
ਹਾਂ ਠੀਕ ਆ ਠੀਕ ਆ, ਚਲੋ ਠੀਕ ਆ ਬਾਈ, ਤੁਹਾਡਾ ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਕੇ ਮਿਲ ਕੇ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ ਟਾਈਮ ਕੱਢਿਆ ਤੁਸੀਂ ਵੀ।
ਹਾਂ ਤੇ ਬਾਈ ਬਾਈ ਉਹਨਾਂ ਨੂੰ ਕਰਿਓ ਸਪੋਰਟ ਚ ਤੇ ਸਾਡੇ ਚੈਨਲ ਨੂੰ ਵੀ ਵੀਡੀਓ ਤੇ ਕਰਿਓ ਸਪੋਰਟ ਮੇਰਾ ਭਰਾ ਹਨਾ। ਤੇ ਆਪਾਂ ਹੋਰ ਜਿੰਨੇ ਵੀ ਆਪਣੇ ਵੀਰ ਹਨਾ ਨਵੇਂ ਕਿਤੇ ਤੁਹਾਨੂੰ ਦਿਖਾਵਾਂਗੇ ਕਬੂਤਰ, ਤੇ ਬਾਈ ਉਹਨਾਂ ਦੇ ਸੈਟਅਪ ਤੇ ਜਾ ਕੇ ਬਾਈ ਆਪਾਂ ਉੱਥੇ ਵੀ ਗੱਲਬਾਤ ਕਰਾਂਗੇ ਬਾਈ ਉਹਨਾਂ ਨਾਲ। ਠੀਕ ਆ ਬਾਈ, ਤਾਂ ਜ਼ਰੂਰ ਆਵਾਂਗੇ ਅਸੀਂ ਉੱਥੇ ਹਨਾ।
ਆ ਜਾਓ ਜੀ, ਜਦ ਮਰਜ਼ੀ ਫੋਨ ਕਰ ਲਿਓ ਜੀ।
ਇਹ ਵੀਰੇ ਇੱਕ ਗੱਲ ਹੋਰ, ਇਹ ਸ਼ੌਂਕ ਵਾਸਤੇ ਕਰਾਏ ਬਾਈ, ਸ਼ੌਂਕ ਕਰਾਇਆ।
ਹਾਂ
ਇਹ ਸੇਲ ਵਾਲੀ ਕੋਈ ਬੰਦਾ ਫੋਨ ਨਾ ਕਰਿਓ।
ਹਾਂ
ਹਾਂ।
ਬਾਈ ਸੇਲ ਵਾਲੇ ਕਬੂਤਰ ਇਹ ਬਿਲਕੁਲ ਨਹੀਂ ਹੈਗੇ ਮੇਰਾ ਭਰਾ।
ਕਿਉਂ ਸਾਡੀ ਹੁਣ ਸਾਡੀ ਕਾਫੀ ਵੀਡੀਓ ਬਾਈ ਸੇਲ ਵਾਲੀ ਪੈ ਰਹੀਆਂ,
ਹਾਂ ਬਾਈ ਮੈਂ ਇਹ ਗੱਲ ਤੁਹਾਨੂੰ ਸਪੈਸ਼ਲ ਕਹਿਣਾ ਚਾਹੁੰਦਾ, ਕਿਉਂਕਿ ਬਾਈ ਫੋਨ ਨਾ ਕਰਿਓ, ਕਿਉਂਕਿ ਅਸੀਂ ਤੁਹਾਨੂੰ ਇਹ ਦੱਸ ਦੱਸਿਆ, ਕਿਉਂਕਿ ਤੁਹਾਨੂੰ ਦੱਸਣ ਦਾ ਕਾਰਨ ਪਤਾ ਸਾਡਾ ਕੀ ਤਾਂ ਕਿ ਜਿੱਦਾਂ ਕਿ ਸ਼ਹਿਰਾਂ ਦੇ ਵਿੱਚ ਬਿਲਡਿੰਗਾਂ ਹੁੰਦੀਆਂ ਹਨਾ, ਜਿੱਦਾਂ ਕਿ ਚੰਡੀਗੜ੍ਹ ਹਰ ਇੱਕ ਸ਼ਹਿਰ ਦੇ ਵਿੱਚ ਰੱਖੇ ਹੋਏ ਲੋਕਾਂ ਨੇ ਕਬੂਤਰ, ਤੇ ਬਾਈ ਉਹ ਨਾ ਇਹ ਸੈਟਅਪ ਤਿਆਰ ਕਰ ਸਕਦੇ ਆ, ਕਿਉਂਕਿ ਪਿੰਡਾਂ ਦੇ ਵਿੱਚ ਆ ਕੇ ਹਨਾ ਕਿਤੇ ਆਪਣਾ ਚਲੋ ਥੋੜ੍ਹੀ ਬਹੁਤੀ ਜਗ੍ਹਾ ਦੇ ਯਾਰ ਦੋਸਤ ਦੇ ਘਰੇ ਜਾ ਕੇ ਛੱਡ ਕੇ ਹਨਾ, ਜਿਹਦੇ 'ਤੇ ਭਰੋਸਾ ਹੁੰਦਾ, ਉੱਥੇ ਆਪਾਂ ਕਬੂਤਰ ਪਿੰਡ 'ਚ ਉਡਾ ਕੇ ਬਾਜ਼ੀਆਂ 'ਚ ਛੱਡ ਸਕਦੇ ਆ। ਤੇ ਤੁਹਾਨੂੰ ਗੱਲ ਕਰਨ ਦਾ ਮੇਰਾ ਮਕਸਦ ਇਹੀ ਤਾਂ ਬਾਈ ਵੀਡੀਓ ਬਣਾਉਣ ਦਾ ਤੇ ਕਬੂਤਰ ਦਿਖਾਉਣ ਦਾ, ਕਿਉਂਕਿ ਬਾਈ ਇਹ ਕਬੂਤਰ ਸੇਲ ਲਈ ਜਮਾਂ ਨਹੀਂ ਹੈਗੇ, ਬਿਲਕੁਲ ਨਹੀਂ ਹੈਗੇ ਮੇਰਾ ਵੀਰ, ਤੇ ਕਾਲ ਨਾ ਕਰਿਓ। ਤੇ ਬਸ ਇਹ ਵੀਡੀਓ ਤੋਂ ਸਿੱਖਣਾ ਆਪਾਂ ਨੇ ਹਨਾ ਕਿ ਜਾਨਵਰ ਆਪਾਂ ਕਿੱਦਾਂ ਉਡਾ ਸਕਦੇ।
ਪਰ ਸ਼ੌਂਕ ਕਰਾਉਣ ਆਏ ਬਸ।
ਧੰਨਵਾਦ ਆ ਸਾਰੇ ਭਰਾਵਾਂ ਨੂੰ। ਤੇ ਇੱਕ ਇੱਧਰ ਮੇਰੇ ਵੀਰ ਬੈਠੇ ਜਿਹੜੇ ਤੁਹਾਨੂੰ ਬਾਹਰ ਥੋੜ੍ਹਾ ਜਿਹਾ ਬੈਠ ਗਏ, ਇਹ ਧੁੱਪਾਂ ਕਹਿੰਦੇ ਸੇਕ ਲਈ ਅਸੀਂ, ਤੁਸੀਂ ਦਿਖਾ ਦਿਓ। ਤੇ ਚਲੋ ਮਾੜੀ ਮੋਟੀ ਇਹਨਾਂ ਨਾਲ ਗੱਲਬਾਤ ਕਰ ਲਈਏ। ਤੇ ਬਾਈ ਹੁਣ ਇੱਧਰ ਵੀਰ ਆਪਾਂ ਨੂੰ ਮਿਲਿਆ, ਕਿਆ ਹਾਲ ਆ ਵੀਰ?
ਚੱਲ ਬਸ।
ਇਹ ਪਿੰਡ ਇਹੀ ਪਿੰਡ ਆ ਨਾ ਵੀਰ ਆਪਣਾ? ਹਾਂ ਠੀਕ ਆ ਠੀਕ ਆ, ਉਹਦਾ ਚਲੋ ਅਮਨ ਤਾਂ ਮਿਲ ਲਿਆ।
ਚੱਲ ਕੋਈ ਨਹੀਂ ਬਾਈ, ਬਸ ਮਿਲਦੇ ਜੀ ਕਿਸੇ ਅਗਲੀ ਵੀਡੀਓ 'ਚ।
ਚਲੋ ਵੀਰ ਹਨਾ,
ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।